ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅਗੰਮ ਅਗੋਚਰ ਸੱਚ ਸਾਹਿਬ ਮੇਰਾ। ਨਾਨਕ ਬੋਲੇ ਬੁਲਾਇਆ ਤੇਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਕਾਨੜਾ ਚੌਪਦੇ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰਾ ਮਨ ਸਾਧ ਜਨਾ ਮਿਲ ਹਰਿਆ, ਹਉ ਬਲ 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 ਸਾਧ ਜਨਾ ਕੋ ਮਿਲ ਸੰਗਤ ਪਾਰ ਉਤਰਿਆ। ਮੇਰਾ ਮਨ ਸਾਧ ਜਨਾ ਮਿਲ ਹਰਿਆ, ਹਉ ਬਲ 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 ਸਾਧ ਜਨਾ ਕੋ ਮਿਲ ਸੰਗਤ ਪਾਰ ਉਤਰਿਆ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਗੁਰਬਾਣੀ ਦੀ ਪਾਵਨ ਕਥਾ ਨਾਲ ਜੁੜਨ ਦਾ ਸੁਭਾਗ ਬਖਸ਼ਿਆ ਹੈ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਤੇ ਇਹਦੇ ਤਹਿਤ ਇਸ ਸਮੇਂ 1294 ਅੰਗ ਤੇ ਕਾਨੜਾ ਰਾਗ ਦੀ ਆਰੰਭਤਾ ਹੋ ਰਹੀ ਹੈ। ਸੋ ਆਓ ਸਤਿਗੁਰੂ ਜੀ ਦੇ ਅੰਮ੍ਰਿਤ ਬਚਨਾਂ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਇਸ ਰਾਗ ਦੀ ਆਰੰਭਤਾ ਕਰਦੇ ਹਨ। ਪ੍ਰਥਮ ਸ਼ਬਦ ਵਿੱਚ ਸਤਿਗੁਰੂ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਸਾਧੂ ਸੰਗਤ ਦਾ ਮਹਾਤਮ ਦੱਸਿਆ ਹੈ। ਬੰਦਗੀ ਵਾਲਿਆਂ ਦੀ ਸੰਗਤ ਦਾ ਵੱਡਾ ਭਾਰੀ ਮਹਾਤਮ, ਜਿਨ੍ਹਾਂ ਦੀ ਸੰਗਤ ਕਰਕੇ ਇਹ ਜਿਹੜਾ ਸਾਡਾ ਮਨ ਵਿਸ਼ਿਆਂ ਕਰਕੇ, ਵਿਕਾਰਾਂ ਕਰਕੇ ਸੁੱਕਾ ਹੈ, ਖੁਸ਼ਕ ਹੋਇਆ ਪਿਆ ਹੈ, ਹਰਿਆ ਹੋ ਜਾਂਦਾ ਹੈ। ਸਾਧੂਆਂ ਦੀ ਸੰਗਤ ਕਰਕੇ ਇਹ 84 ਦੇ ਭਵਜਲ ਤੋਂ ਪਾਰ ਹੋ ਜਾਂਦਾ ਹੈ। ਸੋ ਆਓ ਸਤਿਗੁਰੂ ਜੋ ਬਖਸ਼ਿਸ਼ ਕਰ ਰਹੇ ਨੇ, ਅੰਮ੍ਰਿਤ ਬਚਨਾਂ ਨਾਲ ਜੁੜੀਏ। ਰਾਗ ਕਾਨੜਾ ਚੌਪਦੇ ਮਹੱਲਾ ਚੌਥਾ ਘਰ ਪਹਿਲਾ। ਰਾਗ ਕਾਨੜਾ ਹੈ ਚੌਪਦੇ। ਇੱਥੇ ਜਿਹੜੇ ਸ਼ਬਦ ਆਉਣੇ ਨੇ ਉਹ ਚਾਰ ਪੌੜੀਆਂ ਵਾਲੇ ਆਉਣਗੇ। ਮਹੱਲਾ ਚੌਥਾ, ਬਾਣੀ ਧੰਨ ਗੁਰੂ ਰਾਮਦਾਸ ਜੀ ਦੀ ਹੈ। ਘਰ ਪਹਿਲਾ, ਸੁਰ ਤਾਲ ਦੇ ਮੁਤਾਬਕ ਪਹਿਲੇ ਘਰ ਵਿੱਚ ਗਾਣ ਦਾ ਪਾਤਸ਼ਾਹ ਹੁਕਮ ਕਰ ਰਹੇ ਨੇ। ਇੱਕ ਓੰਕਾਰ ਵਾਹਿਗੁਰੂ ਇੱਕ ਹੈ। ਜਿਵੇਂ ਸਨਾਤਨ ਮਤ ਨੇ ਤਿੰਨ ਭਗਵਾਨ ਖਾਸ ਕਰਕੇ ਮੰਨੇ ਨੇ। ਬ੍ਰਹਮੇ ਨੂੰ ਕਹਿੰਦੇ ਦੁਨੀਆ ਬਣਾਉਣ ਵਾਲਾ ਹੈ, ਵਿਸ਼ਨੂੰ ਭਗਵਾਨ ਦੁਨੀਆ ਨੂੰ ਪਾਲਣ ਵਾਲਾ ਹੈ, ਮਹੇਸ਼ ਸ਼ਿਵ ਜੀ ਕਹਿੰਦੇ ਦੁਨੀਆ ਨੂੰ ਮਾਰਨ ਵਾਲਾ ਹੈ। ਇਸੇ ਤਰ੍ਹਾਂ ਇਸਲਾਮ ਮਤ ਨੇ ਵੀ ਇੱਕ ਖੁਦਾ ਮੰਨਿਆ ਹੈ, ਖੁਦਾ ਦੇ ਬਰਾਬਰ ਸ਼ੈਤਾਨ ਨੂੰ ਮੰਨਿਆ ਹੈ। ਖੁਦਾ ਤੋਂ ਕਹਿੰਦੇ ਨੇਕੀਆਂ ਆਉਂਦੀਆਂ ਨੇ, ਸ਼ੈਤਾਨ ਤੋਂ ਬਦੀਆਂ ਆਉਂਦੀਆਂ ਨੇ। ਇਸੇ ਤਰ੍ਹਾਂ ਹੋਰ ਧਰਮਾਂ ਦੇ ਅੰਦਰ ਵੀ। ਪਰ ਸਤਿਗੁਰੂ ਕਹਿੰਦੇ ਨਹੀਂ ਭਾਈ, ਉਹ ਵਾਹਿਗੁਰੂ ਇੱਕੋ ਹੈ, ਸੰਸਾਰ ਨੂੰ ਬਣਾਉਣ ਵਾਲਾ, ਪਾਲਣ ਵਾਲਾ ਤੇ ਲੈ ਕਰਨ ਵਾਲਾ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਨੈ, ਜਲ ਥਲ ਮਹੀਅਲ ਸੋਏ। ਸਤ ਨਾਮ, ਉਹਦਾ ਨਾਮ ਸੱਤਾ ਵਾਲਾ ਹੈ, ਪਾਵਰ ਵਾਲਾ ਹੈ। ਨਾਮ ਤਾਂ ਸਾਰਿਆਂ ਦੇ ਹਨ, ਪਰ ਸਾਡੇ ਨਾਮ ਵਿੱਚ ਉਹ ਪਾਵਰ ਨਹੀਂ ਹੈ। ਵਾਹਿਗੁਰੂ ਦੇ ਨਾਮ ਦੇ ਵਿੱਚ ਪਾਵਰ ਹੈ, ਸਦੀਵੀ ਹੋਂਦ ਵਾਲਾ ਹੈ, ਸਦਾ ਰਹਿਣ ਵਾਲਾ ਹੈ ਉਹ। ਕਰਤਾ ਪੁਰਖ, ਉਹ ਸਾਰਿਆਂ ਦਾ ਕਰਤਾ ਹੈ। ਪੁਰਖ ਸਾਰਿਆਂ ਵਿੱਚ ਪੂਰਿਆ ਹੋਇਆ ਹੈ, ਐਸਾ ਕਰਤਾ ਹੈ ਵਾਹਿਗੁਰੂ। ਕਰਤਾ ਤਾਂ ਮਨੁੱਖ ਵੀ ਹੈ, ਇਹਨੇ ਵੀ ਕੁਝ ਨਾ ਕੁਝ ਬਣਾਇਆ ਹੈ, ਪਰ ਜੋ ਚੀਜ਼ ਇਹਨੇ ਬਣਾਈ ਹੈ ਉਹਦੇ ਵਿੱਚ ਨਹੀਂ ਹੈ। ਬਣਾ ਕੇ ਚੀਜ਼ ਨੂੰ ਆਪ ਹੋਰ ਪਾਸੇ, ਪਰ ਵਾਹਿਗੁਰੂ ਪਰਮਾਤਮਾ ਜੋ ਕੁਝ ਬਣਾਇਆ ਹੈ ਉਹਦੇ ਵਿੱਚ ਹੀ ਬੈਠਾ ਹੈ। ਪੁਰਖ ਮੈਨੇ ਪੂਰਿਆ ਹੋਇਆ, ਨਿਰਭਉ, ਉਹਨੂੰ ਕਿਸੇ ਤੋਂ ਭਉ ਨਹੀਂ ਲੱਗਦਾ। ਨਿਰਵੈਰ, ਉਹਦਾ ਕਿਸੇ ਨਾਲ ਵੈਰ ਵੀ ਨਹੀਂ ਹੈ। ਅਕਾਲ ਮੂਰਤ, ਉਹ ਅਕਾਲ ਹੈ, ਕਾਲ ਤੋਂ ਰਹਿਤ ਹੈ। ਮੂਰਤ, ਮੂਰਤ ਦਾ ਇੱਥੇ ਅਰਥ ਮੂਰਤੀ ਨਹੀਂ, ਮੂਰਤ ਦਾ ਅਰਥ ਹੈ ਸਰੂਪ, ਉਹਦੀ ਹਸਤੀ ਹੈ, ਹੋਂਦ ਹੈ। ਜਿਵੇਂ ਹਵਾ ਹੈ ਪਰ ਉਹਦੀ ਕੋਈ ਮੂਰਤੀ ਨਹੀਂ ਹੈ, ਉਹਦੀ ਹੋਂਦ ਤਾਂ ਹੈ ਨਾ। ਜਿਵੇਂ ਧੁੱਪ ਹੈ, ਧੁੱਪ ਦੀ ਵੀ ਕੋਈ ਮੂਰਤੀ ਨਹੀਂ, ਪਰ ਉਹਦੀ ਹੋਂਦ ਹੈ। ਆਪਾਂ ਨੂੰ ਗਰਮੀ ਲੱਗਦੀ ਹੈ, ਗਰਮੀ ਦੀ ਆਪਾਂ ਨੂੰ ਕੋਈ ਕਹੇ ਵੀ ਤੁਸੀਂ ਮੂਰਤੀ ਦਿਖਾਓ, ਗਰਮੀ ਦੀ ਫੋਟੋ ਦਿਖਾਓ, ਅਸੀਂ ਤਾਂ ਮੰਨਾਂਗੇ। ਆਪਾਂ ਗਰਮੀ ਦੀ ਫੋਟੋ ਨਹੀਂ ਦਿਖਾ ਸਕਦੇ। ਆਪਾਂ ਨੂੰ ਠੰਡ ਲੱਗ ਰਹੀ ਹੈ, ਕੋਈ ਕਹੇ ਮੈਂ ਨਹੀਂ ਮੰਨਦਾ ਠੰਡ ਲੱਗ ਰਹੀ ਹੈ, ਪਹਿਲਾਂ ਠੰਡ ਦਿਖਾ ਹੁੰਦੀ ਕਿੱਦਾਂ ਦੀ ਹੈ, ਉਹ ਮਹਿਸੂਸ ਹੁੰਦੀ ਦਿਖਾਈ ਨਹੀਂ ਜਾ ਸਕਦੀ। ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ, ਉਹ ਦਿਖਾ ਨਹੀਂ ਸਕਦੇ ਆਪਾਂ, ਉਹ ਅਨੁਭਵ ਦਾ ਵਿਸ਼ਾ ਹੈ। ਇਸੇ ਤਰ੍ਹਾਂ ਆਪਾਂ ਨੂੰ ਖੁਸ਼ਬੂ ਆਉਂਦੀ ਫੁੱਲਾਂ ਦੇ ਵਿੱਚੋਂ, ਉਹ ਆਪਾਂ ਦਿਖਾ ਨਹੀਂ ਸਕਦੇ ਕਿਸ ਤਰ੍ਹਾਂ ਦੀ ਹੋਏਗੀ, ਉੱਚੀ ਲੰਮੀ ਮੋਟੀ ਕਿਸ ਤਰ੍ਹਾਂ ਦੀ ਹੈ ਖੁਸ਼ਬੂ, ਉਹਦਾ ਰੰਗ ਕਿਸ ਤਰ੍ਹਾਂ ਦਾ ਦੱਸਾਂਗੇ? ਨਹੀਂ ਦੱਸ ਸਕਦੇ, ਬਸ ਉਹਨੂੰ ਮਾਣਿਆ ਜਾ ਸਕਦਾ ਹੈ। ਇਸੇ ਤਰ੍ਹਾਂ ਰੱਬ ਦਾ ਵੀ ਕੋਈ ਚੱਕਰ ਚੇਨ ਅਰ ਵਰਨ ਜਾਤ ਅਰ ਪਾਤ ਨੈਣ ਦੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ, ਕੋਈ ਨਹੀਂ ਕਹਿ ਸਕਦਾ ਉਹ ਕਿਸ ਤਰ੍ਹਾਂ। ਉਹ ਤਾਂ ਮਾਨਣ ਦਾ ਵਿਸ਼ਾ ਹੈ, ਮੰਨਿਆ ਜਾ ਸਕਦਾ ਉਹਨੂੰ। ਤਾਂ ਮਹਾਰਾਜ ਕਹਿੰਦੇ ਉਹਦੀ ਹੋਂਦ, ਉਹਦੀ ਹਸਤੀ ਹੈ, ਉਹ ਐਵੇਂ ਨਹੀਂ ਕੋਈ ਮਿੱਥਿਆ ਨਹੀਂ ਹੈ ਵੀ ਉਹਨੂੰ ਮਹਿਸੂਸ ਕਿਵੇਂ ਹੋਵੇਗਾ। ਵਾਹਿਗੁਰੂ ਵਾਹਿਗੁਰੂ ਜਪਾਂਗੇ ਤਾਂ ਸਾਨੂੰ ਵਾਹਿਗੁਰੂ ਦੀ ਹਸਤੀ ਦੀ ਜਿਹੜੀ ਹੈ ਹੋਂਦ ਉਹ ਪਤਾ ਲੱਗੇਗੀ। ਅਜੂਨੀ ਉਹ ਜੂਨੀਆਂ ਵਿੱਚ ਨਹੀਂ ਆਉਂਦਾ, ਸੈਭੰ ਸਵੈ ਪ੍ਰਕਾਸ਼ਮਾਨ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਨਾਲੋਂ ਮਿਲਦਾ ਹੈ। ਮੇਰਾ ਮਨ ਸਾਧ ਜਨਾ ਮਿਲ ਹਰਿਆ।
ਜਿਨ੍ਹਾਂ ਸਾਧੂਆਂ ਨੇ ਨਾਮ ਜਪਿਆ, ਐਸੇ ਸਾਧੂਆਂ ਨੂੰ ਮਿਲ ਕੇ ਮੇਰਾ ਮਨ ਵੀ ਹਰਿਆ ਹੋ ਗਿਆ, ਭਾਵ ਰੱਬ ਦੀ ਬੰਦਗੀ ਕਰਨ ਲੱਗ ਪਿਆ। ਹਉ ਬਲ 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 ਸਾਧ ਜਨਾਂ ਕੋ ਮਿਲ ਸੰਗਤ ਪਾਰ ਉਤਰਿਆ। ਮੈਂ ਉਹਨਾਂ ਸਾਧੂਆਂ ਤੋਂ ਬਲਿਹਾਰ ਹਾਂ, ਬਲਿਹਾਰ ਹਾਂ, ਬਲਿਹਾਰ ਹਾਂ, ਬਲਿਹਾਰ ਹਾਂ, ਕਿਉਂਕਿ ਐਸੇ ਬੰਦਗੀ ਵਾਲੇ ਸਾਧੂਆਂ ਦੀ ਸੰਗਤ ਕਰਕੇ ਪਾਰ ਹੋ ਗਿਆ ਹਾਂ ਮੈਂ ਭਵਜਲ ਤੋਂ, ਵਿਕਾਰਾਂ ਤੋਂ, ਬੰਧਨਾਂ ਤੋਂ। ਰਹਾਓ। ਵਿਸ਼ਰਾਮ ਦੇ ਕੇ ਮਹਾਰਾਜ ਕਹਿੰਦੇ, ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਹਮ ਸਾਧ ਜਨਾ ਪਗ ਪਰਿਆ। ਹੇ ਵਾਹਿਗੁਰੂ ਪਰਮਾਤਮਾ, ਤੂੰ ਸਦਾ ਸਾਡੇ ਤੇ ਕਿਰਪਾ ਕਰ, ਮੈਂ ਤੇਰੇ ਸਾਧੂਆਂ ਦੀ ਚਰਨੀ ਪਾਇਆ ਰਹਾਂ। ਐਸੀ ਕਿਰਪਾ, ਐਸੀ ਬਖਸ਼ਿਸ਼ ਕਰ ਦਿਓ। ਵੱਡਾ ਭਾਰੀ ਮਹਾਤਮ ਹੈ ਗੁਰਮੁਖਾਂ ਦੀ ਸੰਗਤ ਕਰਨ ਦਾ। ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਮਿਲ ਸਾਧੂ ਪਤਿਤ ਉਧਰਿਆ। ਸਾਧੂ ਧੰਨ ਹਨ, ਧੰਨ ਹਨ ਬੰਦਗੀ ਵਾਲੇ ਮਹਾਤਮਾ, ਜਿਨ੍ਹਾਂ ਦੀ ਸੰਗਤ ਕਰਕੇ ਪਤਿਤ ਵੀ, ਪਾਪੀ ਤੋਂ ਪਾਪੀ ਜੀਵ ਵੀ ਪਾਰ ਹੋ ਜਾਂਦੇ ਨੇ। ਉਹ ਸਾਧੂ ਧੰਨ ਨੇ ਜਿਨ੍ਹਾਂ ਨੇ ਰੱਬ ਨੂੰ ਜਾਣਿਆ, ਭਾਵ ਰੱਬ ਨਾਲ ਸਾਂਝ ਪਾ ਲਈ, ਤੇ ਐਸੇ ਸਾਧੂਆਂ ਦੀ ਸੰਗਤ ਕਰਕੇ ਪਤਿਤ ਤੋਂ ਪਤਿਤ ਜੀਵ ਵੀ ਪਾਰ ਹੋ ਜਾਂਦਾ ਹੈ। ਸਾਧੂ ਮਹਾਤਮਾ ਰੱਬ ਦੇ ਪਿਆਰੇ। ਮਾਲਕ ਮਹਾਰਾਜ ਕਹਿੰਦੇ, ਮਨੁਆ ਚਲੈ ਚਲੈ ਬਹੁ ਬਹੁ ਬਿਦ ਮਿਲ ਸਾਧੂ ਵਸਗਤ ਕਰਿਆ। ਜਿਹੜਾ ਸਾਡਾ ਮਨ ਹੈ, ਇਹ ਬੜਾ ਦੌੜਦਾ ਹੈ ਦਸੇ ਦਿਸ਼ਾਵਾਂ ਦੇ ਵਿੱਚ, ਔਰ ਇੱਥੋਂ ਤੱਕ ਆਪਾਂ ਸੌਂ ਜਾਂਦੇ ਹਾਂ, ਇਹ ਮਨ ਤਾਂ ਵੀ ਗਤੀਸ਼ੀਲ ਰਹਿੰਦਾ ਹੈ, ਇਹ ਮਨ ਤਾਂ ਵੀ ਨਹੀਂ ਟਿਕਦਾ। ਮਹਾਰਾਜ ਕਹਿੰਦੇ ਕਿਵੇਂ ਟਿਕਦਾ ਹੈ? ਇਹ ਗੁਰਮੁਖਾਂ ਦੀ ਸੰਗਤ ਕਰਕੇ, ਸਾਧੂਆਂ ਦੀ ਸੰਗਤ ਨਾਲ ਇਹ ਮਨ ਟਿਕਦਾ ਹੈ। ਮਨੁਆ ਚੱਲੈ ਚੱਲੈ ਬਹੁ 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 ਵਿਦ ਮਿਲ ਸਾਧੂ ਵਸਗਤ ਕਰਿਆ। ਸਾਧੂਆਂ ਨੂੰ ਮਿਲ ਕੇ ਮਨ ਵਸ ਵਿੱਚ ਆਉਂਦਾ ਹੈ। ਜਿਉ ਜਲ ਤੰਤ ਪਸਾਰਿਓ ਬਤ ਗ੍ਰਸ ਮੀਨਾ ਵਸਗਤ ਕਰਿਆ। ਜਿਵੇਂ ਬਦਕ ਸ਼ਿਕਾਰੀ ਮੱਛੀ ਨੂੰ ਪਕੜਨ ਵਾਸਤੇ ਜਿਉ ਜਲ ਤੰਤ ਪਸਾਰਿਓ ਬਦਕ, ਬਦਕ ਨੇ ਮੱਛੀ ਨੂੰ ਪਕੜਨ ਵਾਸਤੇ ਆਪਣਾ ਕੁੰਡੀ ਨੂੰ ਮਾਸ ਆਦਿਕ ਲਾ ਕੇ ਜਾਂ ਆਟਾ ਆਦਿਕ ਲਾ ਕੇ ਪਾਣੀ ਦੇ ਵਿੱਚ ਆਪਣਾ ਜਿਹੜਾ ਜਲ ਤੰਤਰ ਸੀ ਉਹ ਸੁੱਟਿਆ, ਗ੍ਰਸ ਮੀਨਾ ਵਸਗਤ ਕਰਿਆ ਤੇ ਉਹਨੇ ਮੱਛੀ ਨੂੰ ਪਕੜ ਲਿਆ।
ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜਿਹੜੇ ਸਾਡਾ ਇਹ ਮਨ ਹੈ ਨਾ, ਇਹ ਵਸ ਵਿੱਚ ਆਉਂਦਾ ਗੁਰਮੁਖਾਂ ਦੀ ਸੰਗਤ ਕਰਕੇ। ਹਰ ਕੇ ਸੰਤ ਸੰਤ ਭਲ ਨੀਕੇ ਮਿਲ ਸੰਤ ਜਨਾ ਮਲ ਲਹੀਆ। ਰੱਬ ਦੇ ਸੰਤ ਬੰਦਗੀ ਕਰਨ ਵਾਲੇ ਭਲੇ ਹਨ, ਸਭ ਨਾਲੋਂ ਚੰਗੇ ਹਨ। ਉਹਨਾਂ ਸੰਤਾਂ ਦੀ ਸੰਗਤ ਕਰਕੇ ਜਨਮਾਂ ਜਨਮਾਂ ਦੀ ਮੈਲ ਲਹਿ ਜਾਂਦੀ ਹੈ। ਹਉਮੈ ਦੁਰਤ ਗਿਆ ਸਭ ਨੀਕਰ ਜਿਉ ਸਾਬਣ ਕਾਪਰ ਕਰਿਆ। ਹਉਮੈ ਅਤੇ ਪਾਪ ਦੀ ਮੈਲ ਦੂਰ ਹੋ ਗਈ, ਨਿਕਲ ਗਈ ਮਨ ਵਿੱਚੋਂ। ਇਸ ਤਰ੍ਹਾਂ ਜਿਵੇਂ ਸਾਬਣ ਕੱਪੜੇ ਵਿੱਚੋਂ ਮੈਲ ਕੱਢ ਦਿੰਦੀ ਹੈ। ਐਸਾ ਮਹਾਤਮ ਹੈ ਸਾਧੂਆਂ ਦੀ ਸੰਗਤ ਕਰਨ ਦਾ। ਮਸਤਕ ਲਿਲਾਟ ਲਿਖਿਆ ਧੁਰ ਠਾਕੁਰ, ਗੁਰ ਸਤਿਗੁਰ ਚਰਨ ਉਰ ਧਰਿਆ। ਜਿਨ੍ਹਾਂ ਦੇ ਮਸਤਕ ਦੇ ਚੰਗੇ ਲੇਖ ਹਨ, ਉਸ ਵਾਹਿਗੁਰੂ ਨੇ ਲਿਖੇ, ਉਹ ਭਾਈ ਸਤਿਗੁਰੂ ਦੇ ਚਰਨਾਂ ਤੇ ਆਪਣਾ ਸਿਰ ਧਰ ਦਿੰਦੇ ਨੇ, ਭਾਵ ਸਤਿਗੁਰੂ ਨੂੰ ਮੱਥਾ ਟੇਕਦੇ ਨੇ, ਸਤਿਗੁਰੂ ਦੀ ਬਾਣੀ ਦੇ ਨਾਲ ਜੁੜ ਜਾਂਦੇ ਨੇ, ਸਤਿਗੁਰੂ ਦੇ ਹੁਕਮ ਨੂੰ ਮੰਨਦੇ ਨੇ। ਮੱਥਾ ਟੇਕਣ ਦਾ ਭਾਵ ਕੀ ਹੁੰਦਾ ਹੈ? ਚਰਨਾਂ ਤੇ ਸਿਰ ਧਰਨ ਤੋਂ ਭਾਵ ਕੀ ਹੈ? ਵੀ ਸਤਿਗੁਰੂ ਜੀ, ਅੱਜ ਤੋਂ ਮੈਂ ਤੁਹਾਡੇ ਹੁਕਮ ਦੇ ਅਨੁਸਾਰ ਜੀਵਨ ਜੀਵਾਂਗਾ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ, ਜਨ ਨਾਨਕ ਨਾਮ ਉਧਰਿਆ। ਤੇ ਜਿਨ੍ਹਾਂ ਨੇ ਇਸ ਤਰ੍ਹਾਂ ਕਰ ਲਿਆ ਨਾ, ਮੱਥਾ ਤੇ ਆਪਾਂ ਰੋਜ਼ ਹੀ ਟੇਕਦੇ ਹਾਂ, ਪਰ ਆਪਾਂ ਗੁਰੂ ਦਾ ਹੁਕਮ ਨਹੀਂ ਮੰਨਦੇ। ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨ ਲਿਆ ਨਾ, ਮਹਾਰਾਜ ਕਹਿੰਦੇ ਉਹਨਾਂ ਦੀ ਸਾਰੀ ਗਰੀਬੀ ਚੱਕੀ ਗਈ, ਸਭ ਦਲਿੱਦਰਤਾ ਚੱਕੀ ਗਈ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ, ਸਾਰੇ ਦੁੱਖ ਭੱਜ ਗਏ, ਨਾਸ ਹੋ ਗਏ, ਵਾਹਿਗੁਰੂ ਮਿਲ ਗਿਆ। ਇਸ ਤਰ੍ਹਾਂ ਉਹ ਗੁਰਮੁਖ ਨਾਮ ਜਪ ਕੇ ਉਧਰ ਗਏ, ਭਲਾ ਹੋ ਗਿਆ, ਉਹਨਾਂ ਦੀ ਕਲਿਆਣਤਾ ਹੋਈ ਹੈ। ਕਾਨੜਾ ਮਹੱਲਾ ਚੌਥਾ, ਅਗਲਾ ਸ਼ਬਦ ਮਹਾਰਾਜ ਗੁਰੂ ਰਾਮਦਾਸ ਜੀ ਬਖਸ਼ਦੇ ਨੇ, ਮੇਰਾ ਮਨ ਸੰਤ ਜਨਾ ਪਗ ਰੇਨ, ਮੇਰਾ ਮਨ ਰੱਬ ਦੇ ਸਾਧੂਆਂ ਦੇ ਚਰਨਾਂ ਦੀ ਧੂੜੀ ਹੋ ਗਿਆ। ਹਰ ਹਰ ਕਥਾ ਸੁਣੀ ਮਿਲ ਸੰਗਤ ਮਨ ਕੋਰਾ ਹਰ ਰੰਗ ਭੇਨ। ਰਹਾਉ। ਜਦੋਂ ਮੈਂ ਉਹਨਾਂ ਸਾਧੂਆਂ ਕੋਲੋਂ ਰੱਬ ਦੀ ਕਥਾ ਸੁਣੀ ਨਾ, ਤਾਂ ਮਹਾਰਾਜ ਕਹਿੰਦੇ ਮੇਰਾ ਇਹ ਕੋਰਾ ਮਨ ਜਿਹੜਾ ਸੀ ਨਾ, ਬਿਲਕੁਲ ਭਗਤੀ ਤੋਂ ਸੱਖਣਾ ਸੀ, ਇਹਨੂੰ ਹੁਣ ਨਾਮ ਦਾ ਰੰਗ ਚੜ੍ਹ ਗਿਆ, ਰੰਗ ਵਿੱਚ ਭਿੱਜ ਗਿਆ ਹੈ। ਰਹਾਉ। ਵਿਸ਼ਰਾਮ ਦੇ ਕੇ ਕਹਿੰਦੇ, ਹਮ ਅਚੇਤ ਅਚੇਤ ਨਾ ਜਾਣੈ, ਗਤ ਮਿਤ ਗੁਰ ਕੀਏ ਸੁਚਿਤ ਚਿਤੇਨ। ਅਸੀਂ ਬੜੇ ਹੀ ਗਾਫਲ ਜੀਵ ਹਾਂ, ਅਚੇਤ ਹਾਂ, ਸਾਨੂੰ ਕੋਈ ਨਹੀਂ ਚੇਤਾ, ਰੱਬ ਦੀ ਬੰਦਗੀ ਕਰਨ ਦੀ ਕੋਈ ਸਮਝ ਹੈ ਹੀ ਨਹੀਂ ਕਿਸੇ ਤਰ੍ਹਾਂ।
ਔਰ ਪਾਤਸ਼ਾਹ ਜੀ ਕਹਿੰਦੇ, ਅਸੀਂ ਵਾਹਿਗੁਰੂ ਪਰਮਾਤਮਾ ਦੀ ਗਤ ਮਿੱਤ ਨੂੰ ਜਾਣਦੇ ਹੀ ਨਹੀਂ ਬਿਲਕੁਲ। ਮਹਾਰਾਜ ਕਹਿੰਦੇ, ਗੁਰ ਕੀਏ ਸੁਚੇਤ ਚਤੇਨ, ਗੁਰੂ ਨੇ ਸੁਚੇਤ ਕਰਤਾ, ਗੁਰੂ ਨੇ ਗਿਆਨ ਕਰਾਤਾ, ਸੋਝੀ ਬਖਸ਼ਤੀ। ਰੱਬ ਦੀ ਅਵਸਥਾ ਆਨੰਦਮਈ ਹੈ, ਰੱਬ ਦੀ ਮਰਿਆਦਾ ਉਹੀ ਜਾਣਦਾ ਹੈ, ਸਾਨੂੰ ਉਹਦਾ ਹੁਕਮ ਮੰਨਣਾ ਚਾਹੀਦਾ ਹੈ। ਪ੍ਰਭ ਦੀਨ ਦਿਆਲ ਕੀਓ ਅੰਗੀਕ੍ਰਿਤ ਮਨ ਹਰ ਹਰ ਨਾਮ ਜਪੇਨ। ਜਦੋਂ ਗੁਰੂ ਦੀ ਮੱਤ ਲੈ ਕੇ ਨਾਮ ਜਪਿਆ, ਸ਼ਬਦ ਨਾਲ ਜੁੜੇ ਨਾ, ਤਾਂ ਉਹ ਵਾਹਿਗੁਰੂ ਪਰਮਾਤਮਾ ਨੇ ਫਿਰ ਦਇਆ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ। ਉਹ ਸਾਡਾ ਅੰਗੀਕ੍ਰਿਤ ਹੋ ਗਿਆ, ਸਾਡਾ ਸਹਾਇਕ ਹੋ ਗਿਆ ਹਰ ਸਮੇਂ। ਹੈ ਤਾਂ ਹਰ ਸਮੇਂ, ਪਰ ਉਹ ਸਾਨੂੰ ਮਹਿਸੂਸ ਨਹੀਂ ਹੋ ਰਿਹਾ। ਗੁਰੂ ਦੀ ਕਿਰਪਾ ਨਾਲ ਪਤਾ ਲੱਗ ਗਿਆ, ਰੱਬ ਤਾਂ ਹਰ ਸਮੇਂ ਸਾਡੇ ਨਾਲ ਵਰਤ ਰਿਹਾ ਹੈ। ਤੇ ਮਹਾਰਾਜ ਕਹਿੰਦੇ, ਹੁਣ ਮਨ ਹਰ ਸਮੇਂ ਉਹਦੇ ਨਾਮ ਨੂੰ ਜਪਦਾ ਹੈ। ਸਰੀਰ ਹਰ ਸਮੇਂ ਨਾਮ ਨਹੀਂ ਜਪ ਸਕਦਾ, ਮਨ ਜਪ ਸਕਦਾ, ਕਿਉਂਕਿ ਮਨ ਕਦੇ ਸੌਂਦਾ ਨਹੀਂ ਹੈ। ਸਰੀਰ ਸੌਂ ਵੀ ਜਾਵੇ, ਮਨ ਤਾਂ ਵੀ ਕੰਮ ਕਰੀ ਜਾਂਦਾ ਹੈ। ਤੇ ਜਦੋਂ ਗੁਰੂ ਦੀ ਕਿਰਪਾ ਨਾਲ ਮਨ ਜਪਣ ਲੱਗ ਪਿਆ ਨਾਮ, ਸਰੀਰ ਸੁੱਤਾ ਹੋਇਆ ਵੀ ਹੈ, ਮਨ ਫਿਰ ਵੀ ਨਾਮ ਜਪ ਰਿਹਾ ਹੈ। ਹਰ ਕੇ ਸੰਤ ਮਿਲੈ ਮਨ ਪ੍ਰੀਤਮ ਕਟ ਦੇਵੋ ਹੀਰਾ ਦੇਨ। ਹਰੀ ਦੇ ਜੋ ਸੰਤ ਹਨ, ਜੇ ਉਹ ਮਿਲ ਪੈਣ, ਉਹਨਾਂ ਨੂੰ ਭੇਟਾ ਕੀ ਦਈਏ? ਕਿਉਂਕਿ ਅੱਜ ਆਪਾਂ ਵੇਖਦੇ ਹਾਂ ਨਕਲੀ ਸੰਤਾਂ ਦੀ ਭਰਮਾਰ ਬੜੀ ਹੈ। ਜੇ ਨਕਲੀ ਸੰਤਾਂ ਦੀ ਭਰਮਾਰ ਬੜੀ ਹੈ, ਇਹ 'ਚ ਘਬਰਾਉਣ ਦੀ ਲੋੜ ਨਹੀਂ ਹੁੰਦੀ। ਇਹਦਾ ਭਾਵ ਹੈ ਅਸਲੀ ਸੰਤ ਵੀ ਕਿਤੇ ਛੁਪੇ ਬੈਠੇ ਹਨ। ਜੇ ਨਕਲ ਬਾਜ਼ਾਰ ਵਿੱਚ ਆ ਰਹੀ ਹੈ, ਉਹਦੀ ਅਸਲ ਵੀ ਕਿਤੇ ਨਾ ਕਿਤੇ ਹੈ। ਐਸੇ ਰੱਬ ਦੇ ਪਿਆਰੇ ਮਿਲ ਪੈਣ ਤਾਂ ਉਹਨਾਂ ਨੂੰ ਭੇਟਾ ਕੀ ਦਈਏ? ਮਹਾਰਾਜ ਕਹਿੰਦੇ, ਆਪਣਾ ਹਿਰਦਾ ਕੱਟ ਕੇ ਅੱਗੇ ਭੇਟਾ ਕਰ ਦਈਏ। ਤੁਸੀਂ ਬਾਜ਼ਾਰ ਵਿੱਚ ਜਾਓ ਨਾ, ਬਾਜ਼ਾਰ ਦੇ ਵਿੱਚ ਨਾ ਆਰਟੀਫਿਸ਼ਲ ਗਹਿਣੇ ਵੀ ਮਿਲਦੇ ਨੇ ਤੇ ਸੋਨੇ ਦੇ ਅਸਲੀ ਗਹਿਣੇ ਵੀ ਮਿਲਦੇ ਨੇ, ਤੇ ਕੀਮਤ ਵਿੱਚ ਕਿੰਨਾ ਫਰਕ ਹੈ, ਉਹ ਕੀਮਤ ਤੋਂ ਪਤਾ ਲੱਗ ਜਾਂਦਾ ਹੈ। ਇਹ ਲੱਛਣ ਹੁੰਦੇ ਨੇ, ਪਛਾਣ ਹੁੰਦੀ ਨਾ। ਸਾਧੂ, ਅਸਲ ਸਾਧੂ ਦੀ ਪਛਾਣ ਤੁਹਾਨੂੰ ਗੁਰਬਾਣੀ ਨੇ ਦੱਸੀ ਹੈ।
ਅਸਲੀ ਸਾਧੂ ਦੀ ਨਿਸ਼ਾਨੀ ਮਹਾਰਾਜ ਕਹਿੰਦੇ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਤੇ ਜਦੋਂ ਤੁਸੀਂ ਨਕਲੀ ਸਾਧੂ ਕੋਲ ਜਾਓਗੇ, ਉਹਦੇ ਲੱਛਣ ਕੀ ਨੇ? ਉਹ ਕਹੇਗਾ, ਵੇਖੋ ਜੀ, ਹੁਣ ਆਪਾਂ ਇਹ ਗੱਡੀ ਨਵੀਂ ਲਈ ਹੈ, ਇਹ ਹੁਣ ਜ਼ਮੀਨ ਲੈ ਲਈ ਹੈ, ਇਹ ਡੇਰਾ ਬਣਾ ਲਿਆ, ਇੱਕ ਡੇਰਾ ਹੋਰ ਬਣਾ ਲਿਆ ਹੈ। ਤੇ ਉਹ ਕਹੇਗਾ ਮੇਰੀ ਸੰਗਤ ਉੱਥੇ ਹੈ, ਮੇਰੀ ਸੰਗਤ, ਉਹ ਮੇਰੀ ਮੇਰੀ ਕਰੀ ਜਾਏਗਾ। ਪਰ ਜਿਹੜਾ ਅਸਲੀ ਸਾਧੂ, ਉਹ ਕਹਿੰਦਾ ਭਾਈ ਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ, ਚਲੋ ਬੈਠੋ ਬਾਣੀ ਪੜ੍ਹੋ, ਨਾਮ ਜਪੋ, ਸਿਮਰਨ ਕਰੋ। ਇਹ ਨਿਸ਼ਾਨੀਆਂ ਹੁੰਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਅਸਲੀ ਸੰਤ ਮਿਲ ਜਾਵੇ ਨਾ, ਉਹਨੂੰ ਆਪਣਾ ਹਿਰਦਾ ਭੇਟਾ ਕਰ ਦਈਏ। ਹਰ ਕੇ ਸੰਤ ਮਿਲੇ ਹਰ ਮਿਲਿਆ, ਕੀਏ ਪਤਿਤ ਪਵੇਨ। ਜੇ ਅਸਲੀ ਸਾਧੂ ਮਿਲ ਗਿਆ ਤੇ ਸਮਝ ਲਓ ਰੱਬ ਮਿਲ ਗਿਆ, ਇਹਦੇ ਵਿੱਚ ਫਰਕ ਕੋਈ ਨਹੀਂ ਹੈ ਰੱਬ ਵਿੱਚ ਤੇ ਅਸਲੀ ਸਾਧੂ ਵਿੱਚ। ਤੇ ਪਾਤਸ਼ਾਹ ਕਹਿੰਦੇ ਹਰ ਕੇ ਸੰਤ ਮਿਲੇ ਹਰ ਮਿਲਿਆ, ਹਮ ਕੀਏ ਪਤਿਤ ਪਵੇਨ। ਉਹ ਸਾਧੂ ਤੁਹਾਡੇ ਜੀਵਨ ਨੂੰ ਨਿਰਮਲ ਕਰ ਦੇਵੇਗਾ, ਪਤਿਤ ਨੂੰ ਪਾਵਨ ਕਰ ਦੇਵੇਗਾ। ਇੰਨੀ ਵੱਡੀ ਉਹਦੀ ਕਮਾਈ ਹੁੰਦੀ ਹੈ ਵੀ ਉਹਦੀ ਸੰਗਤ ਕੀਤਿਆਂ, ਉਹਦੇ ਦਰਸ਼ਨ ਕੀਤਿਆਂ ਹੀ ਜੀਵਨ ਬਦਲ ਜਾਂਦਾ ਹੈ। ਅਜੇ ਉਹਨੇ ਬਚਨ ਨਹੀਂ ਕੀਤੇ। ਪੂਰਨ ਸਾਧੂ ਮਹਾਤਮਾ ਦੀ ਇਹ ਸੰਗਤ ਦਾ ਫਲ ਹੈ ਕਿ ਉਹਦੇ ਦਰਸ਼ਨ ਕੀਤਿਆਂ ਹੀ ਜੀਵਨ ਵਿੱਚ ਤਬਦੀਲੀ ਆ ਜਾਂਦੀ ਹੈ, ਚੇਂਜ ਆ ਜਾਂਦਾ ਹੈ। ਹਰ ਕੇ ਜਨ ਉੱਤਮ ਜਗ ਕਹੀਐ, ਜਿਨ ਮਿਲਿਆ ਪਾਥਰ ਸੇਨ। ਮਹਾਰਾਜ ਕਹਿੰਦੇ ਹਰ ਕੇ ਜਨ ਉੱਤਮ ਜਗ ਕਹੀਐ, ਜਿਨ ਮਿਲਿਆ ਪਾਥਰ ਸੇਨ। ਵਾਹਿਗੁਰੂ ਦੇ ਜਿਹੜੇ ਪਿਆਰੇ ਨਾ ਭਗਤ, ਉਹ ਉੱਤਮ ਨੇ ਸੰਸਾਰ ਵਿੱਚ ਕਹੇ ਗਏ, ਕਿਉਂਕਿ ਉਹਨਾਂ ਨੂੰ ਮਿਲ ਕੇ ਪੱਥਰ ਦਿਲ ਵੀ ਪਿਘਲ ਜਾਂਦੇ ਨੇ। ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ ਹੈ ਨਾ, ਵਾਟੈ ਮਾਨਸ ਮਾਰਦਾ ਬੈਠਾ ਬਾਲਮੀਕ ਬਟਵਾੜਾ, ਪੂਰਾ ਸਤਿਗੁਰ ਭੇਟਿਆ ਮਨ ਵਿੱਚ ਹੋਆ ਖਿੰਝੋ ਤਾੜਾ। ਅੱਗੇ ਸਾਧੂ ਤਾਂ ਨੇ ਅੱਗੇ ਵੀ ਬੜੇ ਵਾਰ ਲੁੱਟੇ ਸੀ, ਬੰਦੇ ਮਾਰਦਾ, ਕਿੰਨਾ ਪੱਥਰ ਦਿਲ ਹੋਵੇਗਾ। ਕੋਈ ਜਾ ਰਿਹਾ ਹੈ, ਕਿਸੇ ਨੇ ਆਪਣੀ ਧੀ ਦਾ ਵਿਆਹ ਰੱਖਿਆ, ਗਹਿਣੇ ਗੱਟੇ ਲੈ ਕੇ ਜਾ ਰਿਹਾ ਹੈ, ਕਿੰਨਾ ਪੱਥਰ ਦਿਲ ਹੋਵੇਗਾ। ਉਹ ਮਿੰਨਤਾਂ ਵੀ ਕਰਦਾ ਹੋਵੇਗਾ ਵੀ ਮੈਂ ਆਪਣੀ ਬੱਚੀ ਦਾ ਵਿਆਹ ਰੱਖਿਆ ਹੈ, ਪਰ ਉਹ ਮਾਰ ਦਿੰਦਾ ਸੀ। ਬੜਾ ਪੱਥਰ ਦਿਲ ਹੋਵੇਗਾ ਨਾ, ਮਾਰ ਦਿੰਦਾ, ਲੁੱਟ ਲੈਂਦਾ। ਕਿਸੇ ਨੇ 100 ਕਾਰਜ ਰੱਖਿਆ ਹੈ, ਉਹ ਕਿਤੋਂ ਧਨ ਲੈ ਕੇ ਆ ਰਿਹਾ, ਲੁੱਟ ਲੈਂਦਾ ਸੀ। ਬੜੀਆਂ ਤਰਲੇ ਮਿੰਨਤਾਂ ਵੀ ਕਰਦੇ ਹੋਣਗੇ ਲੋਕ ਜਾਨ ਬਚਾਉਣ ਵਾਸਤੇ, ਪਰ ਨਹੀਂ। ਕਿੰਨਾ ਪੱਥਰ ਦਿਲ ਹੋਵੇਗਾ। ਪਰ ਜਦੋਂ ਪੂਰਨ ਸਾਧੂ ਮਿਲ ਗਿਆ ਨਾ, ਬਸ ਫਿਰ ਮਨ ਨੂੰ ਝੰਜੋੜ ਕੇ ਰੱਖ ਦਿੱਤਾ। ਸਤਿਗੁਰੂ ਗੁਰੂ ਰਾਮਦਾਸ ਜੀ ਕਹਿੰਦੇ, ਹਰ ਕੇ ਜਨ ਊਤਮ ਜਗ ਕਹੀਐ, ਜਿਨ ਮਿਲਿਆ ਪਾਥਰ ਸੇਨ। ਇਹ ਪੱਥਰ ਵਰਗਾ ਹਿਰਦਾ ਵੀ ਜਿਹੜਾ ਪਿਘਲ ਜਾਂਦਾ ਹੈ, ਉਹ ਉੱਤਮ ਸੰਸਾਰ ਵਿੱਚ ਸਾਧੂ ਮਹਾਤਮਾ ਆਖੇ ਗਏ ਹਨ। ਜਨ ਕੀ ਮਹਿਮਾ ਵਰਣ ਨ ਸਕੋਏ, ਊਤਮ ਹਰ ਹਰ ਕੇਨ। ਰੱਬ ਦੇ ਪਿਆਰੇ ਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਜਿਵੇਂ ਰੱਬ ਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉਂ ਜੀ? ਮਹਾਰਾਜ ਕਹਿੰਦੇ ਉਹਨਾਂ ਨੂੰ ਉੱਤਮ ਇਹ ਪਦਵੀ ਵਾਹਿਗੁਰੂ ਨੇ ਆਪ ਦਿੱਤੀ ਹੈ, ਰੱਬ ਨੇ ਆਪ ਆਪਣੇ ਵਰਗੇ ਬਣਾਇਆ ਉਹਨਾਂ ਨੂੰ। ਤੁਮ ਹਰ ਸ਼ਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਰਾਸ ਦੇਨ। ਹੇ ਵਾਹਿਗੁਰੂ, ਤੂੰ ਵੱਡਾ ਸ਼ਾਹੂਕਾਰ ਹੈ, ਅਸੀਂ ਤੇਰੇ ਨਾਮ ਦੇ ਵਣਜ ਕਰਨ ਵਾਲੇ ਵਣਜਾਰੇ ਹਾਂ, ਤੂੰ ਕਿਰਪਾ ਕਰ ਸਾਨੂੰ ਨਾਮ ਦੀ ਪੂੰਜੀ ਦਾ ਵਣਜ ਦੇ। ਜਨ ਨਾਨਕ ਦਇਆ ਪ੍ਰਭ ਧਾਰੋ, ਲਦ ਵਾਕਰ ਹਰ ਹਰ ਲੇਨ। ਏ ਵਾਹਿਗੁਰੂ, ਸਾਡੇ ਤੇ ਦਇਆ ਕਰੋ, ਅਸੀਂ ਤੁਹਾਡੇ ਨਾਮ ਦਾ ਸੌਦਾ ਵਿਆਜ ਲਈਏ, ਕਿਰਪਾ ਕਰੋ, ਬਖਸ਼ਿਸ਼ ਕਰੋ। ਤੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਬਾਬਤ ਕਹਿੰਦੇ ਵੀ ਨੇ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਕਾਨੜਾ ਮਹੱਲਾ ਚੌਥਾ, ਅਗਲਾ ਸ਼ਬਦ ਮਹਾਰਾਜ ਬਖਸ਼ਦੇ ਨੇ, ਜਪ ਮਨ RAM ਨਾਮ ਪ੍ਰਗਾਸੇ। ਮਨ ਵਾਹਿਗੁਰੂ ਦੇ ਨਾਮ ਨੂੰ ਜਪ, ਵਾਹਿਗੁਰੂ ਦੇ ਨਾਮ ਨੂੰ ਜਪ ਕੇ ਵੱਡਾ ਭਾਰੀ ਤੈਨੂੰ ਪ੍ਰਕਾਸ਼ ਪ੍ਰਾਪਤ ਹੋ ਜਾਵੇਗਾ, ਚਾਨਣ ਹੋ ਜਾਵੇਗਾ ਅੰਦਰ ਦੀ ਦੁਨੀਆ ਵਿੱਚ। ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿੱਚੇ ਗ੍ਰਹਿ ਉਦਾਸ। ਹੁਣ ਉਹ ਨਾਮ ਦਾ ਪ੍ਰਕਾਸ਼ ਹੋਵੇਗਾ ਕਿਵੇਂ, ਰੱਬ ਦੇ ਨਾਲ ਪ੍ਰੀਤ ਕਿਵੇਂ ਬਣੇ? ਤਾਂ ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਮਿਲ ਕੇ, ਬੰਦਗੀ ਕਰਨ ਵਾਲਿਆਂ ਨੂੰ ਮਿਲ ਕੇ ਹੀ ਉਹ ਜਿਹੜੀ ਦਾਤ ਮਿਲਦੀ ਹੈ, ਨਾਮ ਨਾਲ ਪ੍ਰੀਤ ਪੈਂਦੀ। ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿੱਚੇ ਗ੍ਰਹਿ ਉਦਾਸ। ਪਰਿਵਾਰ ਦੇ ਵਿੱਚ ਰਹਿੰਦਿਆਂ, ਘਰ ਵਿੱਚ ਰਹਿੰਦਿਆਂ ਹੋਇਆਂ ਹੀ ਜਿਨ੍ਹਾਂ ਨੂੰ ਪੂਰਨ ਸਾਧੂ ਮਿਲ ਗਏ ਨਾ, ਉਹ ਪਰਿਵਾਰ ਵਿੱਚ ਰਹਿੰਦਿਆਂ ਹੀ ਉਦਾਸੀ ਹੋ ਜਾਂਦੇ ਨੇ। ਪਰਿਵਾਰ ਵਿੱਚ ਰਹਿੰਦੇ ਨੇ, ਪਰ ਉਹ ਸੰਸਾਰ ਤੋਂ ਅੰਦਰੋਂ ਉਪਰਾਮ ਹੋ ਕੇ ਨਾਮ ਨਾਲ ਜੁੜ ਜਾਂਦੇ ਨੇ। ਰਹਾਉ। ਵਿਸ਼ਰਾਮ ਦੇ ਕੇ ਕਹਿੰਦੇ, ਹਮ ਹਰ ਹਿਰਦੈ ਜਪਿਓ ਨਾਮ ਨਰਹਰ ਪ੍ਰਭ ਕਿਰਪਾ ਕਰੀ ਕਿਰਪਾਸ। ਪਾਤਸ਼ਾਹ ਕਹਿੰਦੇ ਅਸੀਂ ਵਾਹਿਗੁਰੂ ਦਾ ਨਾਮ ਜਪਿਆ, ਭਾਵ ਜਿਨ੍ਹਾਂ ਗੁਰਮੁਖਾਂ ਨੂੰ ਫਿਰ ਨਾਮ ਦੀ ਦਾਤ ਮਿਲੀ, ਉਹਨਾਂ ਨੇ ਸੰਸਾਰ ਨੂੰ ਆਖ ਦਿੱਤਾ ਅਸੀਂ ਨਾਮ ਜਪਿਆ ਹੈ, ਪਰ ਕਿਵੇਂ ਜਪਿਆ ਹੈ? ਵਾਹਿਗੁਰੂ ਦੀ ਕਿਰਪਾ ਨਾਲ, ਆਪਣੇ ਬਲ ਨਾਲ, ਆਪਣੀ ਅਕਲ ਨਾਲ ਨਹੀਂ। ਅਸੀਂ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਜਪਿਆ, ਪਰ ਉਸ ਵਾਹਿਗੁਰੂ ਦੀ ਕਿਰਪਾ ਨਾਲ ਜਪਿਆ ਹੈ। ਭਾਵ ਗੁਰਮੁਖ ਹੰਕਾਰ ਨਹੀਂ ਕਰਦੇ। ਅਨਦਿਨ ਅਨੰਦ ਭਇਆ ਮਨ ਵਿਗਸਿਆ, ਉਦਮ ਭਏ ਮਿਲਨ ਕੀ ਆਸ। ਜਿਵੇਂ ਜਿਵੇਂ ਨਾਮ ਜਪਿਆ, ਅੰਦਰ ਆਨੰਦ ਬਣਦਾ ਗਿਆ, ਹੋਰ ਵਾਧਾ ਹੁੰਦਾ ਗਿਆ, ਮਨ ਖੇੜੇ ਵਿੱਚ ਆ ਗਿਆ ਤੇ ਐਸਾ ਉਦਮ ਬਣਿਆ, ਹੁਣ ਰੱਬ ਨੂੰ ਮਿਲਣ ਦੀ ਆਸ, ਹੋਰ ਕੋਈ ਇੱਛਾ ਨਹੀਂ ਰਹਿ ਗਈ। ਹਮ ਹਰ ਸੁਆਮੀ ਪ੍ਰੀਤ ਲਗਾਈ, ਜਿਤਨੇ ਸਾਸ ਲਿਏ ਹਮ ਗਰਾਸ। ਹੁਣ ਹਰ ਇੱਕ ਸਵਾਸ ਰੱਬ ਦੇ ਲੇਖੇ ਲਾ ਦਿੱਤਾ। ਵਾਹਿਗੁਰੂ ਪਰਮਾਤਮਾ ਦੀ ਐਸੀ ਬਖਸ਼ਿਸ਼ ਹੋ ਗਈ, ਵਾਹਿਗੁਰੂ ਨੇ ਐਸੀ ਅੰਦਰ ਪ੍ਰੀਤ ਲਾ ਦਿੱਤੀ ਕਿ ਹੁਣ ਚੁਗਲੀ ਨਿੰਦਿਆ ਇਹ ਗੱਲਾਂ ਛੱਡ ਕੇ ਸਭ ਹੁਣ ਕੇਵਲ ਬਾਣੀ ਪੜ੍ਹਨ ਵਿੱਚ ਲੱਗ ਗਏ। ਕਿਲਵਿਖ ਦੈਣ ਭਏ ਖਿਨ ਅੰਤਰ, ਟੂਟ ਗਏ ਮਾਇਆ ਕੇ ਫਾਸ। ਕਿਲਵਿਖ ਜਿਹੜੇ ਸੀ ਦਹਿਨ ਹੋ ਗਏ, ਸੜ ਗਏ, ਪਾਪ ਜਿਹੜੇ ਸੀ ਅੰਦਰ ਸੜ ਗਏ ਖਿਨ ਮਾਤਰ ਦੇ ਸਮੇਂ ਅੰਦਰ। ਜਿਹੜੇ ਮਾਇਆ ਦੇ ਬੰਧਨ ਪਏ ਸੀ, ਜਿਨ੍ਹਾਂ ਕਰਕੇ ਆਪਾਂ ਬਾਣੀ ਨਹੀਂ ਪੜ੍ਹਦੇ, ਨਾਮ ਨਹੀਂ ਜਪਦੇ। ਹੁਣ ਆਪਾਂ ਦੇਖੋ ਗੁਰੂ ਮਹਾਰਾਜ ਜੀ ਕੋਲ ਬੈਠੇ ਆ ਨਾ, ਤੇ ਗੁਰੂ ਮਹਾਰਾਜ ਜੀ ਦੀ ਆਭਾ ਕਰਕੇ ਆਪਾਂ ਨੂੰ ਦਿਲ ਕਰਦਾ ਵੀ ਬਾਣੀ ਪੜ੍ਹੀ ਚਲੀਏ, ਪੜ੍ਹੀ ਚਲੀਏ। ਜਦੋਂ ਆਪਾਂ ਗੁਰੂ ਘਰ ਚੋਂ ਬਾਹਰ ਨਿਕਲ ਗਏ ਨਾ, ਉਹ ਮਾਇਆ ਦੇ ਬੰਧਨ ਪੈ ਜਾਣੇ ਨੇ, ਫਿਰ ਬਾਣੀ ਪੜ੍ਹਨ ਨੂੰ ਮਨ ਹੀ ਨਹੀਂ ਕਰਨਾ ਸਾਰਾ ਦਿਨ। ਮਹਾਰਾਜ ਕਹਿੰਦੇ ਜੇ ਆਪਾਂ ਗੁਰੂ ਦੇ ਕੋਲ ਅਰਦਾਸ ਕਰਾਂਗੇ ਨਾ ਤੇ ਸ਼ਬਦ ਦਾ ਅਭਿਆਸ ਕਰੀ ਜਾਵਾਂਗੇ, ਇੱਕ ਦਿਨ ਮਾਇਆ ਦੇ ਬੰਧਨ ਟੁੱਟ ਜਾਣਗੇ। ਫਿਰ ਗੁਰਮੁਖ ਹਰ ਥਾਂ ਤੇ ਬਾਣੀ ਪੜ੍ਹਦਾ ਓਨੇ ਉਤਸ਼ਾਹ ਦੇ ਨਾਲ। ਕਿਆ ਹਮ ਕਿਰਮ ਕਿਆ ਕਰਮ ਕਮਾਵੈ, ਮੂਰਖ ਮੁਗਧ ਰਖੇ ਪ੍ਰਭ ਤਾਸ। ਗੁਰਮੁਖ ਬੰਦਗੀ ਕਰਦੇ, ਹੰਕਾਰ ਨਹੀਂ ਕਰਦੇ। ਉਹ ਕਹਿੰਦੇ ਅਸੀਂ ਤਾਂ ਵਾਹਿਗੁਰੂ ਦੇ ਸਾਹਮਣੇ ਕਿਰਮ ਦੀ ਤਰ੍ਹਾਂ, ਕੀੜਿਆਂ ਦੀ ਤਰ੍ਹਾਂ ਹਾਂ, ਅਸੀਂ ਕੀ ਕਰ ਸਕਦੇ ਹਾਂ, ਸਾਡੀ ਕੁਝ ਵੀ ਪਾਇਆ ਨਹੀਂ ਹੈ। ਇਹ ਨਿੱਕੇ ਨਿੱਕੇ ਕੀੜੇ ਨਾ ਉਹ ਹਲ ਵਾਹ ਸਕਦੇ ਨੇ, ਨਾ ਉਹ ਕੋਈ ਫੈਕਟਰੀਆਂ ਚਲਾ ਸਕਦੇ ਨੇ, ਕੋਈ ਕੰਮ ਕਰ ਸਕਦੇ ਨਹੀਂ ਨਾ ਕਰ ਸਕਦੇ। ਇਸੇ ਤਰ੍ਹਾਂ ਇਹ ਬੰਦਗੀ ਦਾ ਵੱਡਾ ਕਾਰਜ ਆਪਾਂ ਨਹੀਂ ਕਰ ਸਕਦੇ, ਆਪਣੀ ਕੋਈ ਪਾਇਆ ਹੀ ਨਹੀਂ ਹੈ। ਕਿਆ ਹਮ ਕਿਰਮ ਕਿਆ ਕਰਮ ਕਮਾਵੈ, ਮੂਰਖ ਮੁਗਧ ਰੱਖੇ ਪ੍ਰਭ ਤਾਸ। ਉਸ ਵਾਹਿਗੁਰੂ ਨੇ ਬਖਸ਼ਿਸ਼ ਕੀਤੀ, ਸਾਨੂੰ ਮੂਰਖਾਂ ਨੂੰ ਰੱਖ ਲਿਆ ਆਪਣੇ ਚਰਨਾਂ ਵਿੱਚ। ਅਵਗੁਣ ਆਰੇ ਪਾਥਰ ਭਾਰੇ, ਸਤ ਸੰਗਤ ਮਿਲ ਤਰੇ ਤਰਾਸ। ਅਸੀਂ ਔਗਣਾਂ ਨਾਲ ਭਰੇ ਹੋਏ ਪੱਥਰਾਂ ਨਾਲੋਂ ਵੀ ਭਾਰੇ। ਮਹਾਰਾਜ ਕਹਿੰਦੇ ਜਦੋਂ ਗੁਰੂ ਦੀ ਬਖਸ਼ਿਸ਼ ਹੋਈ, ਸਤ ਸੰਗਤ ਮਿਲੀ, ਤਾਂ ਇਸ ਭਵਜਲ ਤੋਂ ਪਾਰ ਹੋਏ। ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ, ਤੇ ਸਭ ਊਚ ਹਮ ਨੀਚ ਬਖਿਆਸ। ਗੁਰਮੁਖ ਭਗਤੀ ਕਰਦੇ ਆਪਣੇ ਮਨ ਨੂੰ ਸਦਾ ਇੱਥੇ ਰੱਖਦਾ ਹੈ, ਜਿੰਨੀ ਵੀ ਰੱਬ ਨੇ ਸ੍ਰਿਸ਼ਟੀ ਬਣਾਈ ਹੈ ਨਾ, ਉਹ ਸਾਰੀ ਚੰਗੀ ਹੈ ਤੇ ਮੈਂ ਮਾੜਾ ਹਾਂ। ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ, ਤੇ ਸਭ ਊਚ ਹਮ ਨੀਚ ਬਖਿਆਸ। ਹਮਰੇ ਅਵਗੁਣ ਸੰਗ ਗੁਰ ਮੇਟੇ, ਜਨ ਨਾਨਕ ਮੇਲ ਲਿਏ ਪ੍ਰਭ ਪਾਸ।
ਤੇ ਜਦੋਂ ਇਸ ਅਵਸਥਾ ਨਾਲ ਨਾਮ ਜਪਿਆ ਨਾ, ਤਾਂ ਗੁਰੂ ਨੇ ਕਿਰਪਾ ਕੀਤੀ, ਸਾਡੇ ਸਾਰੇ ਔਗਣ ਮੇਟ ਦਿੱਤੇ। ਮਹਾਰਾਜ ਕਹਿੰਦੇ ਤੇ ਉਸ ਵਾਹਿਗੁਰੂ ਦਾ ਮਿਲਾਪ ਕਰਾ ਦਿੱਤਾ। ਆਪਾਂ ਨੂੰ ਬਾਣੀ ਪੜ੍ਹਨ ਦਾ ਮਹਾਤਮ ਇਸੇ ਕਾਰਨ ਹੀ ਕਰਕੇ ਨਹੀਂ ਮਿਲਦਾ। ਆਪਾਂ ਕਹਿੰਦੇ ਮੈਂ ਤੇ ਬਾਣੀ ਪੜ੍ਹਦਾ, ਬਾਕੀ ਸਾਰੇ ਪਾਪੀ ਨੇ, ਮੇਰੇ ਤੋਂ ਚੰਗਾ ਕੋਈ ਹੈ ਨਹੀਂ, ਇਸੇ ਕਰਕੇ ਆਪਾਂ ਨੂੰ ਮਹਾਤਮ ਨਹੀਂ ਮਿਲ ਰਿਹਾ। ਬਾਣੀ ਪੜ੍ਹ ਕੇ, ਨਾਮ ਜਪ ਕੇ ਅੰਦਰੋਂ ਇਸ ਚੀਜ਼ ਨੂੰ ਮਹਿਸੂਸ ਕਰਨਾ ਹੈ, ਪਰਮਾਤਮਾ ਇਹ ਸਾਰੀ ਤੇਰੀ ਹੀ ਦੁਨੀਆ ਹੈ, ਤੇਰੀ ਚੰਗੀ ਹੈ, ਤੇਰੀ ਬਣਾਈ ਹੋਈ ਸ੍ਰਿਸ਼ਟੀ, ਤੂੰ ਮੇਰੇ ਤੇ ਕਿਰਪਾ ਕਰ, ਮੇਰੇ ਔਗਣਾਂ ਨੂੰ ਨਾ ਚਿਤਾਰ, ਤਾਂ ਉਹਦੀ ਕਿਰਪਾ ਹੋ ਜਾਂਦੀ ਹੈ। ਇਸ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਪਾਵਨ ਬਾਣੀ ਦੁਆਰਾ ਇਹ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਦੀ ਬਾਣੀ ਬਾਤ ਬੋਧ ਹੈ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਜੀ। ਸੋ ਸਾਧ ਸੰਗਤ ਜੀਓ, ਅੱਜ ਹੁਣੇ ਜੋ ਇਸ ਅਸਥਾਨ ਦੇ ਸੰਸਥਾਪਕ, ਇਸ ਗੁਰੂ ਘਰ ਦੇ ਮੋਢੀ ਬਾਬਾ ਕੇਹਰ ਸਿੰਘ ਜੀ, ਉਹਨਾਂ ਦੀ ਅੱਜ ਬਰਸੀ ਦੇ ਸੰਬੰਧ ਵਿੱਚ ਸ੍ਰੀ ਸਹਿਜ ਪਾਠ ਹੋਣਾ ਆਰੰਭ ਹੋ ਰਿਹਾ ਹੈ। 10 ਤਰੀਕ ਨੂੰ ਐਤਵਾਰ ਨੂੰ ਭੋਗ ਪਾਏ ਜਾਣੇ ਨੇ। ਆਪ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਹਾਜ਼ਰੀਆਂ ਭਰ ਕੇ ਬਾਣੀ ਸਰਵਣ ਕਰਕੇ ਲਾਹੇ ਪ੍ਰਾਪਤ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।